ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਫਾ ਇਸ ਤਰ੍ਹਾਂ ਹੁੰਦਾ, ਮਨ ਦੇ ਵਿੱਚ ਕੋਈ ਵਿਚਾਰ ਆਉਂਦੀ ਹੈ ਤਾਂ ਫਿਰ ਇਹ ਹੁੰਦਾ ਕਿ ਜੇ ਹੁਣ ਇਹ ਪਰਮੇਸ਼ਰ ਜੀ ਨੇ ਮਨ ਦੇ ਵਿੱਚ ਵਿਚਾਰ ਲਿਆਂਦੀ ਹੈ ਤਾਂ ਸੰਗਤ ਦੇ ਨਾਲ ਜ਼ਰੂਰ ਸਾਂਝ ਪਾਈ ਜਾਏ ਕਿ ਕੋਈ ਕਾਰਨ ਹੀ ਹੋਏਗਾ ਕਿ ਪਰਮੇਸ਼ਰ ਜੀ ਨੇ ਮਨ ਦੇ ਵਿੱਚ ਇਹ ਵਿਚਾਰ ਪੈਦਾ ਕੀਤੀ ਹੈ। ਅੱਜ ਸਵੇਰੇ ਜਦੋਂ ਸਹਿਜ ਪਾਠ ਦਾ ਸੀ ਕਰਕੇ ਹਟੀ, ਇੱਕ ਆਪਣਾ ਕੈਲਗਰੀ ਵਾਲੀ ਸੰਗਤ ਦਾ ਸਹਿਜ ਪਾਠ ਦਾ ਗਰੁੱਪ ਖੋਲ੍ਹਿਆ ਹੋਇਆ, ਜਿਹਦੇ ਵਿੱਚ 20-25 ਜੀਵ ਸੰਗਤ ਦੇ ਵਿੱਚ ਜੁੜੇ ਹੋਏ ਨੇ। ਤਾਂ ਮਨ ਦੇ ਵਿੱਚ ਆਇਆ ਕੁਛ ਹਫ਼ਤਿਆਂ ਤੋਂ ਜਿਸ ਤਰ੍ਹਾਂ ਮਤਲਬ ਪਾਠ ਕਰਨ ਦੇ ਲਈ ਸੰਗਤ ਸ਼ਾਮਲ ਨਹੀਂ ਹੋ ਰਹੀ, ਤਾਂ ਮਨ 'ਚ ਇਹ ਖਿਆਲ ਆਇਆ ਕਿ ਸੰਗਤ ਦੇ ਵਿੱਚ ਮੈਸੇਜ ਪਾ ਦੇਵਾਂ। ਫਿਰ ਮਨ ਦੇ ਵਿੱਚ ਆਇਆ ਕਿ ਚਲੋ ਇਹ ਤੇ 20-25 ਜੀਵ ਇਕੱਠੇ ਹੋਏ ਨੇ, ਤੇ ਜੇ ਆਪਾਂ ਆਡੀਓ ਬਣਾ ਕੇ ਸਾਰਿਆਂ ਨਾਲ ਹੀ ਸਾਂਝੀ ਕਰ ਲਈਏ। ਕਈ ਦਫਾ ਸਾਡੇ ਮਨ ਦੇ ਵਿੱਚ ਕੋਈ ਗੱਲ ਨਹੀਂ ਔੜਦੀ, ਹੈ ਨਾ, ਕਈ ਦਫਾ ਨਹੀਂ ਆਉਂਦੀ, ਪਰ ਜੇ ਆਪਾਂ ਕਿਤੇ ਕੋਈ ਸੁਣ ਲੈਂਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਆ ਜਾਂਦੀ ਆ। ਜਿਸ ਤਰ੍ਹਾਂ ਹੁਣ ਆਪਾਂ ਦੇਖੀਏ ਕਿ ਇਸ਼ਤਿਹਾਰ ਆਉਂਦੇ ਨੇ, ਜਿੱਦਾਂ ਐਡਵਰਟਾਈਜ਼ਮੈਂਟ ਕਹਿੰਦੇ ਨੇ, ਕਰਦੇ ਨੇ ਨਾ, ਉਹ ਵਾਰ-ਵਾਰ ਤਾਂ ਹੀ ਦਿਖਾਉਂਦੇ ਨੇ ਕਿ ਸਾਡਾ ਮਨ ਮੰਨ ਜਾਏ ਉਸ ਚੀਜ਼ ਲਈ, ਹੈ ਨਾ। ਇਸ ਤਰ੍ਹਾਂ ਹੀ ਫਿਰ ਹੁਣ ਆਪਾਂ ਜੇ ਕਹੀਏ ਵੀ ਗੁਰਬਾਣੀ ਲਈ, ਨਾਮ ਜਪਣ ਦੇ ਲਈ ਅਸੀਂ ਵਾਰ-ਵਾਰ ਗੱਲ ਕਰਾਂਗੇ, ਹੋ ਸਕਦਾ ਸਾਡਾ ਮਨ ਮੰਨ ਜਾਏ। ਇਸ ਤਰ੍ਹਾਂ ਹੈ ਸੰਗਤ ਜੀ, ਜਿਸ ਤਰ੍ਹਾਂ ਸਾਰੇ ਹੀ ਆਪਾਂ ਜਾਣਦੇ ਹਾਂ, ਮੈਂ ਇਹ ਨਹੀਂ ਕਹੂੰਗੀ ਕਿ ਜੋ ਜੀਵ ਆ ਇਹ ਸੁਣ ਰਹੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ, ਵਾਕਈ ਪਤਾ ਹੈ ਕਿ ਸਾਨੂੰ ਸੰਸਾਰ ਦੇ ਵਿੱਚ ਭੇਜਣ ਦਾ ਮਕਸਦ ਪਰਮੇਸ਼ਰ ਦਾ ਇਹੀ ਆ ਕਿ ਇੱਥੇ ਧਰਮ ਦੀ ਕਮਾਈ ਕੀਤੀ ਜਾਵੇ। ਉਹਨੇ ਧਰਤੀ ਧਰਮਸਾਲ ਬਣਾਈ ਆ। ਇਹ ਸਾਰਾ ਜੋ ਹੈ ਖੇਡ ਜਗਤ ਦਾ, ਇਹ ਪਰਮੇਸ਼ਰ ਦੀ ਖੇਡ ਹੈ, ਉਹਦਾ ਅਖਾੜਾ ਹੈ। ਉਹਨੇ ਇਹਦੇ ਵਿੱਚ ਕੀ ਨਿਯਮ ਬਣਾਏ ਨੇ, ਕੀ ਖੇਡ ਬਣਾਈ ਹੈ, ਉਹ ਅਸੀਂ ਗੁਰਬਾਣੀ ਤੋਂ ਜਾਣ ਲੈਂਦੇ ਹਾਂ, ਹੈ ਨਾ। ਜਿਸ ਤਰ੍ਹਾਂ ਸਾਡੇ ਲਈ ਗੁਰਬਾਣੀ ਵੀ ਆਪਣੇ ਪਰਮੇਸ਼ਰ ਨੇ ਆਪ ਹੀ ਭਗਤਾਂ ਰਾਹੀਂ, ਸਤਿਗੁਰਾਂ ਰਾਹੀਂ ਪੁੱਜਦੀ ਕੀਤੀ ਆ ਕਿ ਸਾਨੂੰ ਪਤਾ ਲੱਗ ਜਾਏ ਉਹਦੀ ਕੀ ਖੇਡ ਆ, ਸਾਨੂੰ ਸਮਝ ਲੱਗ ਜਾਏ। ਤੇ ਫਿਰ ਇਹੀ ਆ ਕਿ ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਗੁਰਬਾਣੀ ਸਾਨੂੰ ਨਾਮ ਨਾਲ ਜੋੜਦੀ ਹੈ ਤੇ ਨਾਮ ਸਾਡੇ ਪਰਮੇਸ਼ਰ ਦੇ ਨਾਲ ਮਿਲਣ ਦੇ ਵਿੱਚ ਮਦਦ ਕਰਦਾ ਹੈ ਨਾ।
ਅਤੇ ਗੁਰਬਾਣੀ ਦੇ ਵਿੱਚੋਂ ਸਾਨੂੰ ਇਹੀ ਨੇ ਕਿ ਸਾਡਾ ਵੀ ਪਰਮੇਸ਼ਰ ਦੇ ਵਿੱਚ ਸਮਾਈ ਹੁੰਦੀ ਆ। ਗੁਰਬਾਣੀ ਦੇ ਨਾਲ ਸਾਡੀ ਜਿਹੜੀ ਇਸ ਲੋਕ ਦੀ ਜ਼ਿੰਦਗੀ ਆ, ਉਹ ਵੀ ਸੌਖੀ ਹੋ ਜਾਂਦੀ ਆ। ਤਾਂ ਹੀ ਗੁਰਬਾਣੀ 'ਚ ਵਾਰ-ਵਾਰ ਆਉਂਦਾ ਕਿ ਲੋਕ ਵੀ ਸੁਹੇਲਾ ਹੁੰਦਾ ਅਤੇ ਪਰਲੋਕ 'ਤੇ ਸੁਹੇਲਾ ਹੋਣਾ ਹੀ ਹੋਣਾ। ਹੁਣ ਗੁਰਬਾਣੀ ਦੇ ਵਿੱਚ ਕਿੰਨੀਆਂ ਇਸ ਤਰ੍ਹਾਂ ਦੀਆਂ ਤੁਕਾਂ ਨੇ ਜੋ ਸਾਡੇ ਮਨ ਨੂੰ ਭਰੋਸਾ ਦਿੰਦੀਆਂ ਨੇ। ਜੇ ਸਾਨੂੰ ਕੋਈ ਦੁੱਖ ਸੁੱਖ ਹੁੰਦਾ, ਅਸੀਂ ਉਹਨਾਂ ਤੁਕਾਂ ਦਾ ਗਾਇਨ ਕਰਦੇ ਹਾਂ ਤਾਂ ਸਾਨੂੰ ਦੁੱਖ ਤਕਲੀਫ ਨੂੰ ਸਹਿਣ ਦੀ ਸਮਰੱਥਾ ਮਿਲ ਜਾਂਦੀ ਆ, ਦੁੱਖ ਤਕਲੀਫ ਘੱਟ ਜਾਂਦਾ, ਦੁੱਖ ਤਕਲੀਫ ਦੂਰ ਵੀ ਹੋ ਜਾਂਦਾ। ਅਤੇ ਜਦੋਂ ਅਸੀਂ ਹੋਰ ਹਰ ਇੱਕ ਚੀਜ਼ ਲਈ ਵਕਤ ਕੱਢਦੇ ਹਾਂ, ਅਸੀਂ 3 ਟਾਈਮ ਖਾਣਾ ਵੀ ਖਾਂਦੇ ਹਾਂ, ਅਸੀਂ ਆਪਣਾ ਸਰੀਰ ਦੀ ਸਫਾਈ ਦਾ ਵੀ ਕਰਦੇ ਹਾਂ, ਅਸੀਂ ਹੋਰ ਵੀ ਜੇ ਸਾਨੂੰ ਕੋਈ ਇੱਧਰ ਉੱਧਰ ਕੰਮ ਕਰਨਾ ਜਾਂ ਸਾਨੂੰ ਗ੍ਰਹਿਸਤੀ ਦੇ ਹੋਰ ਕੰਮ ਨਿਭਾਉਣੇ ਨੇ, ਅਸੀਂ ਸਾਰੇ ਕਰਦੇ ਹਾਂ। ਪਰ ਜਿੱਥੇ ਪਰਮੇਸ਼ਰ ਦਾ ਨਾਮ ਲੈਣ ਦੀ ਗੱਲ ਆਉਂਦੀ ਆ, ਪਾਠ ਕਰਨ ਦੀ ਗੱਲ ਹੁੰਦੀ ਆ, ਉੱਥੇ ਅਸੀਂ ਥੋੜ੍ਹੀ ਜਿਹੀ ਮਤਲਬ ਆਲਸ ਕਰ ਲੈਂਦੇ ਹਾਂ, ਹੈ ਨਾ। ਜਦੋਂ ਕਿ ਸਾਨੂੰ ਪੰਚਮ ਪਾਤਸ਼ਾਹ ਜੀ ਨੇ ਕਿਹਾ ਕਿ ਅਜੇ ਹੋਰ ਕੰਮ ਕਰਨ ਦੇ ਲਈ ਅਸੀਂ ਆਲਸ ਕਰ ਲਈਏ, ਪਰ ਪਰਮੇਸ਼ਰ ਦਾ ਨਾਮ ਜਪਣ ਲਈ ਨਾ ਕਰੀਏ, ਗੁਰਬਾਣੀ ਪੜ੍ਹਨ ਲਈ ਨਾ ਕਰੀਏ। ਥੋੜ੍ਹਾ ਟਾਈਮ ਕੱਢ ਲਈਏ, 24 ਘੰਟੇ ਨੇ ਦਿਨ ਦੇ ਵਿੱਚ, 5-10 ਮਿੰਟ ਕੱਢ ਲਈਏ, ਨਹੀਂ ਜ਼ਿਆਦਾ। ਹੈ ਤਾਂ ਸਾਨੂੰ ਦਸਵੰਧ ਕੱਢਣ ਦਾ 2.5 ਘੰਟੇ ਦਾ, ਪਰ ਚਲੋ ਨਹੀਂ ਦਸਵੰਧ ਕੱਢ ਸਕਦੇ ਤਾਂ ਅਸੀਂ ਥੋੜ੍ਹਾ ਕਰ ਲਈਏ। ਬਾਕੀ ਜਿਸ ਤਰ੍ਹਾਂ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਕਿ ਇਸ ਤਰ੍ਹਾਂ ਵੀ ਨਹੀਂ ਹੈ ਕਿ ਅਸੀਂ ਇੱਕ ਜਗ੍ਹਾ 'ਤੇ ਚੱਪ ਮਾਰ ਕੇ ਬੈਠਣਾ ਫੇਰ ਹੀ ਅਸੀਂ ਕਰ ਸਕਦੇ ਹਾਂ। ਅਸੀਂ ਕੋਈ ਵੀ ਕੰਮ ਕਰਦੇ ਹਾਂ, ਰਸੋਈ 'ਚ ਕੰਮ ਕਰਦੇ ਹਾਂ, ਅਸੀਂ ਕਾਰ 'ਚ ਬੈਠੇ ਸਫ਼ਰ ਕਰ ਰਹੇ ਹਾਂ, ਜਦੋਂ ਅਸੀਂ ਕੁਛ ਵੀ ਨਹੀਂ ਕਰ ਰਹੇ ਤਾਂ ਸਾਡੀ ਰਸਨਾ ਵਿਹਲੀ ਹੈ ਤਾਂ ਇਹ ਜਪਦੀ ਰਹੇ। ਇਹਦੇ 'ਤੇ ਕੋਈ ਮਤਲਬ ਜਪਣ 'ਚ ਤਾਂ ਕੋਈ ਮੁੱਲ ਨਹੀਂ ਲੱਗਦਾ। ਅਤੇ ਜਿਸ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਨੇ ਕਿ ਰਾਮ ਨਾਮ ਦੀ ਤਾਂ ਲੁੱਟ ਪਈ ਹੋਈ ਆ, ਇਹ ਤਾਂ ਫਰੀ ਦੇ ਵਿੱਚ ਮਿਲ ਰਿਹਾ। ਰਾਮ ਨਾਮ ਜਪਣ ਦੇ ਲਈ ਸਾਨੂੰ ਕਿਤੇ ਕੋਈ ਪੈਸਾ ਨਹੀਂ ਖਰਚ ਕਰਨਾ ਪੈਂਦਾ, ਸਾਨੂੰ ਕੁਛ ਵੀ ਨਹੀਂ ਕਰਨਾ ਪੈਂਦਾ। ਸਾਨੂੰ ਪਰਮੇਸ਼ਰ ਨੇ ਰਸਨਾ ਦਿੱਤੀ ਆ ਅਤੇ ਉਹਨੇ ਵਾਹਿਗੁਰੂ ਨੇ ਸਾਨੂੰ ਆਵਾਜ਼ ਦਿੱਤੀ ਆ, ਅਸੀਂ ਉਹਦਾ ਨਾਮ ਜਪ ਲਈਏ, ਅਸੀਂ ਗੁਰਬਾਣੀ ਪੜ੍ਹ ਲਈਏ। ਸਾਨੂੰ ਪਾਤਸ਼ਾਹ ਨੇ ਕੁਛ ਵੀ ਕਰਨ ਤੋਂ ਰੋਕਿਆ ਨਹੀਂ। ਉਹ ਕਹਿੰਦੇ ਹੱਸੋ, ਖੇਡੋ, ਖਾਓ, ਪੀਓ, ਸਭ ਕੁਛ ਕਰੋ। ਜਿਹੜੇ ਉਹਦਾ ਨਾਮ ਜਪਦੇ ਨੇ ਉਹਨਾਂ ਦਾ ਸਾਰਾ ਹੀ ਕੀਤਾ ਮਨਜ਼ੂਰ ਆ ਪਰਮੇਸ਼ਰ ਜੋ। ਜਿੱਦਾਂ ਹੁਣ ਰਾਜਾ ਜਨਕ ਆ, ਉਹਨੇ ਰਾਜ ਮਾਣਿਆ, ਪਰ ਨਾਲ ਉਹਨੇ ਪਰਮੇਸ਼ਰ ਨੂੰ ਨਹੀਂ ਵਿਸਾਰਿਆ। ਅਤੇ ਸਾਨੂੰ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਜੇ ਅਸੀਂ ਕੋਈ ਸੁਣਦੇ ਹਾਂ, ਜਿਸ ਤਰ੍ਹਾਂ ਸਾਡੇ ਮਨ ਨੂੰ ਵਾਰ-ਵਾਰ ਅਸੀਂ ਉਹ ਚੀਜ਼ ਸੁਣੀਏ ਜਿਹੜੀ ਸਾਨੂੰ ਦੱਸਦੀ ਆ ਕਿ ਸਾਨੂੰ ਹੋਰ ਸਾਰੇ ਕੰਮ ਕਰਦਿਆਂ ਕਰਦਿਆਂ ਪਰਮੇਸ਼ਰ ਨੂੰ ਵੀ ਯਾਦ ਰੱਖਣਾ ਚਾਹੀਦਾ। ਸਾਨੂੰ ਗੁਰਬਾਣੀ ਜਿਹੜੀ ਹੈਗੀ ਆ, ਅਸੀਂ ਇਸ ਕਰਕੇ ਜੁੜਨਾ ਕਿ ਗੁਰਬਾਣੀ ਦੇ ਰਾਹੀਂ ਹੀ ਨਾਮ ਨਾਲ ਪ੍ਰੇਮ ਪੈਂਦਾ।
ਗੁਰਬਾਣੀ ਰਾਹੀਂ ਹੀ ਸਾਨੂੰ ਪਰਮੇਸ਼ਰ ਦੇ ਦਰ ਘਰ ਦੀਆਂ ਗੱਲਾਂ ਪਤਾ ਲੱਗਦੀਆਂ ਨੇ ਕਿ ਉਹਦੇ ਕੀ ਨਿਯਮ ਨੇ, ਕੀ ਅਸੂਲ ਨੇ, ਕੀ ਸਿਲੇਬਸ ਸਾਡੇ ਲਈ ਉਹਨੇ ਦਿੱਤਾ ਹੈਗਾ। ਅਤੇ ਫਿਰ ਅਸੀਂ ਇਹਦੇ ਵੱਲੋਂ ਲਾਪਰਵਾਹੀ ਨਾ ਕਰੀਏ। ਜਿਸ ਤਰ੍ਹਾਂ ਅਸੀਂ ਹੋਰ ਸਾਰੇ ਕੰਮਕਾਰ ਕਰਦੇ ਹਾਂ, ਅਸੀਂ ਆਪਣੇ ਜਿਹੜਾ ਜੋ ਵੀ ਵੀਰ ਭੈਣ ਕੰਮ ਕਰਦੇ ਨੇ, ਉਹ ਕੰਮ 'ਤੇ ਪਹੁੰਚਦੇ ਨੇ, ਫਿਰ ਉੱਥੋਂ ਦੀ ਡਿਊਟੀ ਵੀ ਨਿਭਾਉਂਦੇ ਨੇ, ਉੱਥੋਂ ਦੇ ਨਿਯਮ ਵੀ ਪਾਲਦੇ ਨੇ। ਅਤੇ ਫਿਰ ਪਰਮੇਸ਼ਰ ਦੇ ਨਿਯਮ ਅਸੀਂ ਕਿਉਂ ਨਹੀਂ ਪਾਲਣਾ ਚਾਹੁੰਦੇ? ਪਰਮੇਸ਼ਰ ਦੇ ਹੁਕਮ ਦੀ ਅਸੀਂ ਪਾਲਣਾ ਕਿਉਂ ਨਹੀਂ ਕਰਨਾ ਚਾਹੁੰਦੇ? ਜਿਹੜੇ ਬੱਚੇ ਪੜ੍ਹਦੇ ਨੇ, ਉਹ ਸਕੂਲ ਦਾ ਕੰਮ ਕਰਦੇ ਨੇ, ਅਤੇ ਇਹ ਜੋ ਪਰਮੇਸ਼ਰ ਦਾ ਸਾਨੂੰ ਸਿਲੇਬਸ ਹੈਗਾ, ਅਸੀਂ ਬੱਚਿਆਂ ਨੂੰ ਵੀ ਸਗੋਂ ਤੇ ਦੱਸੀਏ ਕਿ ਵੀ ਸਾਡੇ ਇਹ ਜਿਹੜਾ ਹੈ ਸਿਲੇਬਸ, ਇਹ ਸਾਡੇ ਸਦਾ ਦੇ ਕੰਮ ਆਉਣ ਵਾਲਾ ਹੈ। ਸਾਨੂੰ ਬਹੁਤ ਜ਼ਿਆਦਾ ਉਹ ਨਹੀਂ ਕਰਨਾ ਪੈਂਦਾ, ਅਸੀਂ ਤੁਰਦਿਆਂ ਫਿਰਦਿਆਂ ਆਰਾਮ ਦੇ ਨਾਲ ਉਹਦਾ ਨਾਮ ਜਪ ਸਕਦੇ ਹਾਂ। ਇੱਕ ਵਾਰ ਆਦਤ ਪੈ ਜਾਏ, ਅਸੀਂ ਸਾਰੇ ਹੀ, ਮੇਰੇ ਦਾਸੀ ਵੀ ਇਹਦੇ ਵਿੱਚ ਹੀ ਆ ਕਿ ਭੁੱਲ ਜਾਈਦਾ ਕਿ ਅਸੀਂ ਵਿਹਲੇ ਹਾਂ। ਜਦੋਂ ਵੀ ਸਾਨੂੰ ਲੱਗੇ ਕਿ ਅਸੀਂ ਵਿਹਲੇ ਹਾਂ, ਅਸੀਂ ਕੁਛ ਨਹੀਂ ਕਰ ਰਹੇ, ਅਸੀਂ ਵਾਹਿਗੁਰੂ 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 ਵਾਹਿਗੁਰੂ, ਜਿਸ ਤਰ੍ਹਾਂ ਵੀ ਸਾਨੂੰ ਵਾਹਿਗੁਰੂ ਕਹਿਣਾ ਪਿਆਰਾ ਲੱਗਦਾ, ਅਸੀਂ ਉਸੇ ਟੋਨ ਦੇ ਵਿੱਚ ਜਪੀਏ, ਅਸੀਂ ਉਸੇ ਲਹਿਜੇ ਦੇ ਵਿੱਚ ਜਪੀਏ, ਤਾਂ ਕਿ ਅਸੀਂ ਉਹ ਆਪਣਾ ਜਿਹੜਾ ਵਾਹਿਗੁਰੂ ਦੀ ਆਵਾਜ਼ ਆ ਅਤੇ ਅਸੀਂ ਉਹ ਨਾਮ ਵੀ ਜਪਿਆ ਜਾ ਰਿਹਾ, ਨਾਲੇ ਸਾਡੇ ਮਨ ਨੂੰ ਸੰਗੀਤ ਵੀ, ਸੰਗੀਤ ਹਰ ਇੱਕ ਮਨ ਨੂੰ ਚੰਗਾ ਲੱਗਦਾ। ਕਿੰਨੇ ਕੰਮ ਹੋ ਰਹੇ ਨੇ ਇਕੱਠੇ। ਵਾਹਿਗੁਰੂ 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 ਵਾਹਿਗੁਰੂ। ਜਿਵੇਂ ਵੀ ਸਾਨੂੰ ਪਿਆਰਾ ਲੱਗਦਾ, ਅਸੀਂ ਉਵੇਂ ਜਪਦੇ ਰਹੀਏ, ਬਸ ਨਾਮ ਜਪੀਏ ਅਸੀਂ, ਜੋ ਸਾਡਾ ਲੋਕ ਦਾ ਅਤੇ ਪਰਲੋਕ ਦਾ ਸਾਥੀ ਆ, ਸਾਡੇ ਇੱਥੋਂ ਦਾ ਜੀਵਨ ਨੂੰ ਸੁਖੀ ਕਰਦਾ, ਸਾਡੀ ਟਿਕਟ ਹੈ ਅੱਗੇ ਜਾਣ ਲਈ ਪਰਮੇਸ਼ਰ ਦੇ ਦਰ ਘਰ ਦੀ। ਉੱਥੇ ਸਾਨੂੰ ਕੋਈ ਓਏ ਨਹੀਂ ਕਹੂਗਾ, ਜੀ ਆਇਆਂ ਕਹੂਗਾ, ਜੇ ਅਸੀਂ ਪਹਿਲਾਂ ਟਿਕਟ ਨਾਮ ਦੀ ਨਾਲ ਬੰਨ੍ਹੀ ਹੋਈ ਆ। ਪਾਤਸ਼ਾਹ ਕਹਿੰਦੇ ਨੇ, ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੈ ਪੂਰਾ, ਹਰ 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 ਗੁਣ ਗਾਏ ਮਨ ਮੇਰੇ। ਰਹਾਉ। ਕਿੰਨਾ ਪਾਤਸ਼ਾਹ ਨੇ ਸਾਨੂੰ ਸਮਝਾਇਆ, ਹਰ ਇੱਕ ਅੰਗ ਦੇ ਵਿੱਚ ਪਤਾ ਨਹੀਂ ਕਿੰਨੇ ਪ੍ਰੇਮ ਨਾਲ ਸਾਨੂੰ ਦੱਸਦੇ ਨੇ ਕਿ ਵੀ ਉਹਦਾ ਨਾਮ ਧਿਆਓ, ਨਾਮ ਧਿਆਓ। ਹਰ ਹਰ ਔਖਦ ਜੋ ਜਨ ਖਾਏ, ਤਾ ਕਾ ਰੋਗ ਸਗਲ ਮਿਟ ਜਾਏ।
ਗੁਰ ਸਰਣ ਨਾ ਆਈਐ, ਬ੍ਰਹਮ ਨਾ ਪਾਈਐ, ਜਿਸ ਗੁਰ ਮਿਲੈ ਸੋਈ ਬਿਧ ਜਾਣੈ। ਇਹ ਤੇ ਸਾਡੇ ਮਤਲਬ ਕਿੱਦਾਂ ਕਿ ਰਸਨਾ ਦੇ ਉੱਪਰ ਤੁਕਾਂ ਇਸ ਤਰ੍ਹਾਂ ਹੋਣ ਕਿ ਸਾਡੇ ਮਨ ਦੇ ਵਿੱਚ ਵਸ ਜਾਣ। ਸਾਰੀ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ। ਉਹ ਪਰਮੇਸ਼ਰ ਸਾਡੇ ਅੰਦਰ ਗੁਪਤ ਵਰਤ ਰਿਹਾ, ਨਾਮ ਦੇ ਨਾਲ ਪ੍ਰਗਟ ਹੋਣਾ। ਪਾਤਸ਼ਾਹ ਕਹਿੰਦੇ, ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਹਿਰਦੇ ਵਿੱਚ ਹੀ ਪਰਮੇਸ਼ਰ ਵਸਦਾ, ਨਾਮ ਦੇ ਨਾਲ ਉਹਦੇ ਨਾਲ ਮਿਲਾਪ ਹੋ ਜਾਂਦਾ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸਬਦੀ ਹਰ ਅੰਤਰ ਪਛਾਣੋ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ, ਤੇਰਾ ਭਾਉ ਨਾ ਬੁਝੈ ਗਵਾਰੀ। ਵਾਹਿਗੁਰੂ ਜੀ। ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਾਰੀ ਸੋਝੀ ਦੇ ਦਿੱਤੀ ਆ, ਪਰ ਮਿਲਣੀ ਉਦੋਂ ਆ ਜਦੋਂ ਨਾਮ ਦੇ ਨਾਲ ਜੁੜੀਏ। ਕਹੋ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸਰਣਾਈ। ਸਤਿਗੁਰ ਕੀ ਸਰਣਾਈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜਦੇ ਹਾਂ। ਕਹੋ ਨਾਨਕ ਸੋ ਬਹੁਰ ਨਾ ਨਾਚੈ, ਜਿਸ ਗੁਰ ਭੇਟੈ ਪੂਰਾ। ਫਿਰ ਉਹਦਾ ਬਾਹਰਲੀ ਭੱਜ ਦੌੜ, ਉਹਦਾ ਮਨ ਦੀ ਜਿਹੜੀ ਭੱਜ ਦੌੜ ਆ ਸੰਸਾਰਕ ਜੰਜਾਲਾਂ ਦੀ, ਉਹ ਹਟ ਜਾਂਦੀ ਆ। ਜੋ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਂਦਾ, ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਨ ਜਾਂ ਸੁਣਨ ਲੱਗ ਜਾਂਦਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।